ਅਕਾਲੀ ਦਲ ਦੇ ਖਿਲਾਫ ਚੋਣ ਕਮਿਸ਼ਨ ਨੂੰ ਸ਼ਿਕਾਇਤ, 12 ਅਪ੍ਰੈਲ ਨੂੰ ਹੋਣ ਵਾਲੀ ਪ੍ਰਧਾਨਗੀ ਦੀ ਚੋਣ ਫੌਰਨ ਰੋਕਣ ਦੀ ਮੰਗ। ਐਮਪੀ ਰੰਧਾਵਾ ਬੋਲੇ, ਅੰਦਰੂਨੀ ਚੋਣ ਪ੍ਰਕਿਰਿਆ ਦੇ ਵਿੱਚ ਹੋ ਰਹੀ ਗੜਬੜੀ, ਧਾਰਮਿਕ ਸਥਾਨ ਦਾ ਕੀਤਾ ਜਾ ਰਿਹਾ ਇਸਤੇਮਾਲ। ਰੰਧਾਵਾ ਦੇ ਵੱਲੋਂ ਈਸੀ ਨੂੰ ਸ਼ਿਕਾਇਤ ਕਰਨ ਦੇ ਉੱਤੇ ਭੜਕਿਆ ਅਕਾਲੀ ਦਲ, ਪੁੱਛਿਆ ਸਾਡੀ ਅੰਦਰੂਨੀ ਚੋਣਾਂ ਦੇ ਉੱਤੇ ਕਿਉਂ ਘਬਰਾ ਰਹੇ ਰੰਧਾਵਾ, ਕਿਹਾ ਜੇ ਲੜਨਾ ਹੀ ਹੈ ਤਾਂ ਸਾਹਮਣੇ ਆ ਕੇ ਲੜੋ। news 18 ਤੇ ਕਾਂਗਰਸ ਦੇ ਐਮਪੀ ਸੁਖਜਿੰਦਰ ਰੰਧਾਵਾ ਦਾ ਵੱਡਾ ਵੱਡਾ ਬਿਆਨ, ਕਿਹਾ ਪੰਜਾਬ ਕਾਂਗਰਸ ਦੇ ਵਿੱਚ ਮੌਜੂਦ ਨੇ ਬੀਜੇਪੀ ਦੇ ਸਲੀਪਰ ਸੈੱਲ, 27 ਦੇ ਵਿੱਚ ਬਿਨਾਂ ਸੀਐਮ ਚਿਹਰੇ ਚੋਣ ਲੜੇਗੀ ਕਾਂਗਰਸ। ਟੀਚਰਸ ਨੂੰ ਝਾੜ ਪਾਉਣ ਵਾਲੇ ਆਮ ਆਦਮੀ ਪਾਰਟੀ ਦੇ ਵਿਧਾਇਕ ਜੌੜਾ ਮਾਜਰਾ ਨੇ ਮੰਗੀ ਮੁਆਫੀ, ਬੋਲੇ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ ਮਕਸਦ, ਸਾਡੇ ਸਤਿਕਾਰਯੋਗ ਨੇ ਅਧਿਆਪਕ। ਟੀਚਰਸ ਯੂਨੀਅਨ ਨੇ ਸੜਕਾਂ ਤੇ ਉਤਰਨ ਦੀ ਦਿੱਤੀ ਸੀ ਚੇਤਾਵਨੀ, ਸਿੱਖਿਆ ਮੰਤਰੀ ਨੇ ਵੀ ਕੀਤੀ ਸੀ ਨਿੰਦਾ। ਭਾਰਤ ਲਿਆਂਦਾ ਜਾ ਰਿਹਾ 26/11 ਹਮਲਿਆਂ ਦਾ ਗੁਨਾਹਗਾਰ ਤਹੱਵਰ ਰਾਣਾ, ਦਿੱਲੀ ਦੇ ਪਾਲਮ ਏਅਰਪੋਰਟ ਦੇ ਉੱਤੇ ਹਲਚਲ। ਡੇਵਿਡ ਹੈਡਲੀ ਨੂੰ ਭਾਰਤ ਭੇਜ ਕੇ ਤਾਜ ਹੋਟਲ ਸਮੇਤ ਕਈ ਥਾਵਾਂ ਦੀ ਕਰਵਾਈ ਗਈ ਸੀ ਰੇਕੀ। ਬੀਜੇਪੀ ਆਗੂ ਦੇ ਘਰ ਦੇ ਉੱਤੇ ਗ੍ਰਨੇਡ ਅਟੈਕ ਮਾਮਲੇ 'ਚ ਵੱਡਾ ਖੁਲਾਸਾ, ਸੂਤਰਾਂ ਮੁਤਾਬਕ ਯੂਪੀ ਤੋਂ ਆਏ ਮੁਲਜ਼ਮ ਨੇ ਸੁੱਟਿਆ ਸੀ ਗ੍ਰਨੇਡ। ਗ੍ਰਿਫਤਾਰ ਮੁਲਜ਼ਮ ਹੈਰੀ ਤੇ ਸਤੀਸ਼ ਨੇ ਕੀਤੀ ਸੀ ਮਦਦ। ਫਰੀਦਕੋਟ ਦੇ ਵਿੱਚ ਆਰਮੀ ਦੀ ਗੱਡੀ ਦੇ ਉੱਤੇ ਫਾਇਰਿੰਗ ਕਰਨ ਵਾਲਾ ਵੀ ਨਿਕਲਿਆ ਫੌਜੀ। 1777 ਆਰਮਜ਼ ਰੈਜੀਮੈਂਟ ਦੇ ਵਿੱਚ ਤੈਨਾਤ ਸੀ ਨਿਰਵੈਰ ਸਿੰਘ। ਮੁਲਜ਼ਮ ਨੂੰ ਗ੍ਰਿਫਤਾਰ ਕਰਨ ਦੇ ਲਈ ਨਾਭਾ ਪਹੁੰਚੀ ਪੁਲਿਸ। ਤਰਨਤਾਰਨ ਦੇ ਵਿੱਚ ਸਬ ਇੰਸਪੈਕਟਰ ਚਰਨਜੀਤ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਦਾ ਐਕਸ਼ਨ, ਸੂਤਰਾਂ ਦੇ ਹਵਾਲੇ ਤੋਂ ਖਬਰ, 20 ਮੁਲਜ਼ਮਾਂ ਨੂੰ ਕੀਤਾ ਗਿਆ ਗ੍ਰਿਫਤਾਰ। ਝਗੜਾ ਰੋਕਣ ਗਈ ਪੁਲਿਸ ਪਾਰਟੀ ਤੇ ਮੁਲਜ਼ਮਾਂ ਨੇ ਕੀਤੀ ਸੀ ਫਾਇਰਿੰਗ। ਰਸ਼ੀਅਨ ਆਰਮੀ ਦੇ ਚੰਗੁਲ ਚ ਆਜ਼ਾਦ ਹੋਇਆ ਅੰਮ੍ਰਿਤਸਰ ਦਾ ਸਰਬਜੀਤ, ਪਿੰਡ ਪਹੁੰਚ ਕੇ ਸੁਣਾਈ ਹੱਡਬੀਤੀ, ਕਿਹਾ ਜ਼ਬਰੀ ਫੌਜ ਦੇ ਵਿੱਚ ਕੀਤਾ ਗਿਆ ਭਰਤੀ, ਕੁਝ ਦਿਨਾਂ ਦੀ ਟ੍ਰੇਨਿੰਗ ਤੋਂ ਬਾਅਦ ਯੂਕਰੇਨ ਦੇ ਖਿਲਾਫ ਜੰਗ ਦੇ ਵਿੱਚ ਭੇਜਿਆ। ਅੰਮ੍ਰਿਤਪਾਲ ਦੇ ਸਾਥੀ ਪਪਲਪ੍ਰੀਤ ਨੂੰ ਕੱਲ੍ਹ ਲਿਆਂਦਾ ਜਾਵੇਗਾ ਪੰਜਾਬ, ਡਿਬਰੂਗੜ੍ਹ ਤੋਂ ਲਿਆ ਕੇ ਕੱਲ੍ਹ ਸਵੇਰੇ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕਰੇਗੀ ਪੁਲਿਸ। ਥਾਣੇ ਤੇ ਹਮਲੇ ਦੇ ਮਾਮਲੇ 'ਚ ਪੁਲਿਸ ਨੇ ਕੀਤਾ ਹੈ ਗ੍ਰਿਫਤਾਰ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦੇ ਦੇ ਵਿੱਚ ਜ਼ਿਕਰ ਅੱਜ ਪੁਲਿਸ ਮੁਲਾਜ਼ਮ ਦਾ, ਸਬ ਇੰਸਪੈਕਟਰ ਦਾ। ਖੈਰ ਜਦੋਂ ਝੜਪ ਦੇ ਦੌਰਾਨ ਟਾਰਗੇਟ ਪੁਲਿਸ ਨੂੰ ਕੀਤਾ ਜਾਵੇ ਤੇ ਇੱਕ ਸਬ ਇੰਸਪੈਕਟਰ ਦੀ ਮੌਤ ਹੋ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਇਸ ਪੂਰੇ ਮਾਮਲੇ ਦੇ ਵਿੱਚ ਐਕਸ਼ਨ ਵੀ ਹੋ ਰਿਹਾ ਹੈ। ਸਬ ਇੰਸਪੈਕਟਰ ਚਰਨਜੀਤ ਸਿੰਘ ਦੇ ਕਤਲ ਦੇ ਮਾਮਲੇ ਦੇ ਵਿੱਚ 20 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਖਬਰ ਤੋਂ ਸ਼ੁਰੂਆਤ, ਗੋਲੀ ਲੱਗਣ ਦੇ ਨਾਲ SI ਚਰਨਜੀਤ ਸਿੰਘ ਦੀ ਮੌਤ ਹੋਈ ਹੈ। ਤਰਨਤਾਰਨ ਦੇ ਪਿੰਡ ਕੋਟ ਮੁਹੰਮਦ ਖਾਨ ਦੇ ਵਿੱਚ ਇਹ ਪੂਰਾ ਘਟਨਾ ਕ੍ਰਮ ਵਾਪਰਿਆ ਏ। ਕੋਟ ਮੁਹੰਮਦ ਖਾਨ ਦੇ ਵਿੱਚ SI ਦਾ ਕਤਲ ਕੀਤਾ ਗਿਆ। ਵਿਵਾਦ ਸੁਲਝਾਉਣ ਦੇ ਲਈ ਪਿੰਡ ਦੇ ਵਿੱਚ ਪੁਲਿਸ ਪਾਰਟੀ ਪਹੁੰਚੀ ਸੀ। ਝਗੜ ਰਹੇ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਪਾਰਟੀ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਫਾਇਰਿੰਗ ਕਰ ਦਿੱਤੀ ਗਈ, ਗੋਲੀਆਂ ਚਲਾ ਦਿੱਤੀਆਂ ਗਈਆਂ।
ਤੇ SI ਚਰਨਜੀਤ ਸਿੰਘ ਨੂੰ ਵੀ ਗੋਲੀ ਲੱਗੀ ਤੇ ਉਹਨਾਂ ਦੀ ਮੌਤ ਹੋ ਗਈ, ਦੇਹਾਂਤ ਹੋ ਗਿਆ ਉਹਨਾਂ ਦਾ। SI ਚਰਨਜੀਤ ਸਿੰਘ ਦੇ ਪਰਿਵਾਰ ਨੂੰ 1 ਕਰੋੜ ਰੁਪਏ ਹੁਣ ਸਰਕਾਰ ਦੇ ਵੱਲੋਂ ਦੇਣ ਦਾ ਐਲਾਨ ਕੀਤਾ ਗਿਆ ਹੈ। ਉੱਥੇ ਜਿਹੜੀ ਬੀਮਾ ਰਾਸ਼ੀ 1 ਕਰੋੜ ਰੁਪਏ ਉਹ ਵੀ ਮਿਲੇਗੀ। ਸ਼ਹੀਦ SI ਚਰਨਜੀਤ ਨੂੰ ਲੈ ਕੇ ਮੁੱਖ ਮੰਤਰੀ ਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਕਿਹਾ ਕਿ SI ਚਰਨਜੀਤ ਸਿੰਘ ਦੀ ਬਹਾਦਰੀ ਨੂੰ ਸਲਾਮ ਹੈ, ਉਹਨਾਂ ਦੇ ਪਰਿਵਾਰ ਦੇ ਨਾਲ ਮਜ਼ਬੂਤੀ ਦੇ ਨਾਲ ਅਸੀਂ ਖੜੇ ਹਾਂ। ਕਾਬਲੇ ਗੌਰ ਇਹ ਵੀ ਹੈ ਕਿ SI ਚਰਨਜੀਤ ਸਿੰਘ ਦਾ ਬੇਟਾ ਵਿਦੇਸ਼ ਦੇ ਵਿੱਚ ਹੈ, ਜੋ ਰਾਤ ਤੱਕ ਪਹੁੰਚੇਗਾ ਤੇ ਕੱਲ ਚਰਨਜੀਤ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ।
ਕੱਲ ਤਰਨਤਾਰਨ ਦੇ ਪਿੰਡ ਕੋਟ ਮੁਹੰਮਦ ਖਾਨ ਦੇ ਵਿੱਚ ਸਬ ਇੰਸਪੈਕਟਰ ਦੇ ਕਤਲ ਤੋਂ ਬਾਅਦ ਤਰਨਤਾਰਨ ਪੁਲਿਸ ਲਗਾਤਾਰ ਐਕਸ਼ਨ ਦੇ ਵਿੱਚ ਹੈ ਔਰ ਕੱਲ ਰਾਤ ਤੋਂ ਹੀ ਜਿਹੜੇ ਵੀ ਮੁਲਜ਼ਮ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ। ਔਰ ਇਸ ਵੇਲੇ ਵੀ ਜਿਹੜੇ DSP ਨੇ ਅਤੁਲ ਸੋਨੀ ਔਰ ਜਿਹੜੇ ਇੰਸਪੈਕਟਰ ਨੇ ਪ੍ਰਭਜੋਤ, ਉਹਨਾਂ ਵੱਲੋਂ ਲਗਾਤਾਰ ਜੋ ਹੈ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਹੋ ਰਹੀ ਹੈ। ਤਾਂ ਤਰਨਤਾਰਨ ਦੇ ਵਿੱਚ ਇੱਕ ਜਗ੍ਹਾ ਤੇ ਪੁਲਿਸ ਦੀ ਟੀਮ ਪਹੁੰਚੀ ਹੈ। DSP ਸਾਹਿਬ ਦੇ ਨਾਲ ਗੱਲ ਕਰਦੇ ਹਾਂ। ਸਰ, ਕੱਲ ਤੋਂ ਹੀ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਤੁਸੀਂ ਰਾਤ ਤੋਂ ਲੈ ਕੇ ਹੁਣ ਤੱਕ ਛਾਪੇਮਾਰੀਆਂ ਕਰ ਰਹੇ ਹੋ, ਕੋਈ ਕਾਮਯਾਬੀ ਹੁਣ ਤੱਕ ਮਿਲੀ ਹੈ ਪੁਲਿਸ ਨੂੰ?
ਮੇਨ ਇਹ 'ਚ ਵੀ ਅਸੀਂ ਤਕਰੀਬਨ 20 ਕੁ ਬੰਦੇ ਦੀ ਅਸੀਂ ਅਰੈਸਟ ਪਾਈ ਹੈਗੀ ਹੈ। ਪਾਰਟੀਆਂ ਸਾਡੀ ਸਾਰੇ ਪਾਸੇ ਜਾ ਰਹੀ ਹੈਗੀਆਂ, ਇਹ ਪਤਾ ਕਰ ਰਹੇ ਵੀ ਇਹਨਾਂ ਨੇ ਬਾਹਰੋਂ ਬੰਦੇ ਕਿੱਥੋਂ ਬੁਲਾਏ ਸੀਗੇ। ਇਹ ਕੋਟ ਮੁਹੰਮਦ ਖਾਨ ਦਾ ਇਹ ਮੈਂ ਕਿਹਾ ਵਕੂਆ ਹੈਗਾ। 3-4 ਦਿਨ ਪਹਿਲੇ ਅਸੀਂ ਪਰਚਾ ਦਿੱਤਾ ਸੀਗਾ, ਦੋਨਾਂ ਪਾਰਟੀਆਂ ਦੇ ਵਿੱਚ ਹੀ ਸੀਗਾ ਤੇ ਕੋਈ ਪੈਸੇ ਦਾ ਲੈਣ ਦੇਣ ਸੀਗਾ ਤੇ ਉਹ 'ਚ FIR ਅਸੀਂ 326 ਦਿੱਤੀ ਸੀਗੀ। ਇਸ 'ਚ ਅਸੀਂ 2-3 ਵਾਰੀ ਰੇਡ ਵੀ ਕੀਤੀ ਮੁਲਜ਼ਮਾਂ ਦੇ ਉੱਪਰ ਤੇ ਉਹ ਭੱਜੇ ਹੋਏ ਸੀ ਸਾਰੇ। ਤੇ ਕੱਲ ਫੇਰ ਸਾਨੂੰ ਸਵੇਰ ਦਾ ਟੈਲੀਫੋਨ ਆਇਆ ਸੀ ਵੀ ਪਾਰਟੀ ਭੇਜੀ ਤੇ ਉਹ ਦੁਬਾਰਾ ਫੇਰ ਭੱਜ ਗਏ। ਉਸ ਤੋਂ ਬਾਅਦ ਦੁਪਹਿਰੇ ਫੇਰ ਫੋਨ ਆਉਂਦਾ ਹੈਗਾ ਵੀ ਸਾਨੂੰ ਉੱਥੇ ਫੇਰ ਤੰਗ ਪਰੇਸ਼ਾਨ ਕਰ ਰਹੇ ਨੇ, ਫੇਰ ਉੱਥੇ ਜਾਂਦੇ ਫੇਰ ਉਹ ਭੱਜ ਜਾਂਦੇ ਹੈਗੇ। ਫੇਰ ਸਾਨੂੰ ਕੰਟਰੋਲ ਰੂਮ ਤੋਂ ਮੈਸੇਜ ਆਇਆ ਵੀ ਉੱਥੇ ਜਾ ਕੇ ਜ਼ਿਆਦਾ ਪਾਰਟੀ ਭੇਜਣੀ ਪੈਣੀ ਵੀ ਉਹ ਹਟਦੇ ਨਹੀਂ ਕਿਸੇ ਪਾਸੇ, ਉਹਨਾਂ ਨੇ ਬਾਹਰੋਂ ਬੰਦੇ ਬੁਲਾਏ ਹੈਗੇ। ਸੋ ਸਾਡੀ ਦੋ ਪਾਰਟੀਆਂ ਜਿਹੜੀਆਂ ਨਾਲ ਦੀ ਨਾਲ ਹੀ ਉੱਥੇ ਸਪੋਟ 'ਤੇ ਜਾਂਦੀਆਂ ਹੈਗੀਆਂ ਤੇ ਸਪੋਟ ਤੋਂ ਉੱਥੇ ਜਾ ਕੇ ਜਦ ਦੇਖਦੇ ਆ ਵੀ ਉਹ ਅੰਡਰ ਕੰਟਰੋਲ ਨਹੀਂ ਰਿਹਾ ਸਿਚੁਏਸ਼ਨ, ਕਿਉਂਕਿ ਉਹ ਇੱਟਾਂ ਰੋੜੇ ਤੇ ਨਾਲੇ ਹਵਾਈ ਫਾਇਰ ਕਰਨੇ ਸ਼ੁਰੂ ਕਰਤੇ ਉਹਨਾਂ ਬੰਦਿਆਂ ਨੇ ਜਿਹੜੇ ਜਿਹੜੇ ਮੁਲਜ਼ਮ ਪਾਰਟੀ ਸੀਗੀ। ਉਹਨਾਂ ਨੇ ਕੰਟਰੋਲ ਰੂਮ ਤੇ ਫਿਰ ਮੈਸੇਜ ਕੀਤਾ ਵੀ ਸਾਨੂੰ ਹੋਰ ਫੋਰਸ ਦੀ ਜ਼ਰੂਰਤ ਹੈ, ਜਿਹਦੇ ਉੱਪਰ 112 ਦੇ ਉੱਪਰ ਫਿਰ ਕੰਪਲੇਂਟ ਆਉਂਦੀ ਵੀ ਫਾਇਰਿੰਗ ਹੋ ਰਹੀ ਹੈਗੀ ਹੈ। ਅਸੀਂ ਫਟਾਫਟ ਉੱਥੇ ਸਪੋਟ ਤੋਂ ਇੱਕ 302 ਦਾ ਇੱਕ ਮੁਕੱਦਮਾ ਸੀ, ਅਸੀਂ ਉੱਥੇ ਸਪੋਟ ਤੇ ਖੜੇ ਸੀ, ਉੱਥੋਂ ਭੱਜ ਗਏ ਅਸੀਂ। ਫਿਰ ਮੈਂ ਤੇ SHO ਫਿਰ ਅਸੀਂ ਮੌਕੇ ਦੇ ਉੱਤੇ ਪਹੁੰਚ ਗਏ ਤੇ ਦੇਖਿਆ ਜਿੱਥੇ ਹਾਲਾਤ ਬਿਲਕੁਲ ਹੀ ਖਰਾਬ ਸੀਗੇ, ਪੱਥਰ ਰੋੜੇ ਇੱਟ ਪਤਾ ਨਹੀਂ ਕਿੱਥੋਂ ਕਿੱਧਰੋਂ ਆ ਰਹੇ ਸੀ, ਸਾਰਾ ਪਾਸਾ ਭਰਿਆ ਸੀਗਾ ਇੱਟਾਂ ਦੇ ਨਾਲ। ਵੈਪਨ ਦੇ ਉਹਨਾਂ ਨੇ ਸਾਡੇ ਤੇ ਫਾਇਰ ਵੀ ਕੀਤੇ, ਫਿਰ ਵੀ ਅਸੀਂ ਚਲੋ ਹਵਾਈ ਫਾਇਰ ਕੀਤੇ ਵੀ ਸਮਝਾਉਣ ਵਾਸਤੇ ਵੀ ਨਾ ਗੋਲੀ ਚਲਾਈ ਜਾਵੇ। ਫਾਇਰ ਕਰਦੇ ਕਰਦੇ ਉਹਨਾਂ ਨੂੰ ਪਿੱਛੇ ਖਜੇੜਿਆ ਤਾਂ ਗਿਆ, ਪਰ ਇੱਕ ਮਕਾਨ ਦੇ ਵਿੱਚੋਂ ਜਾ ਕੇ 15-16 ਬੰਦੇ ਅੰਦਰ ਬੈਠੇ ਸੀਗੇ। ਤੇ ਜਿਸ ਵੇਲੇ ਉਹ ਅਸੀਂ ਖੋਲ੍ਹਿਆ ਤੇ ਉਹਨਾਂ ਨੇ ਸਾਡੇ ਬੰਦਿਆਂ ਤੇ, ਸਾਡੇ ਜਿਹੜੇ ਮੁਲਾਜ਼ਮ ਸੀਗੇ ਜਿਨ੍ਹਾਂ ਨੇ ਯੂਨੀਫਾਰਮ ਵੀ ਪਾਈ ਸੀ, ਸਿਵਲ ਦੇ ਵੀ ਕਈ ਮੁਲਾਜ਼ਮ ਸੀ ਆਪਣੇ, ਉਹਨਾਂ ਨੂੰ ਜੱਫਾ ਪਾ ਲਿਆ ਉਹਨਾਂ ਨੇ। ਉਹਨਾਂ ਦਾ ਜਿਹੜਾ ਡੱਬ 'ਚ ਰਿਵਾਲਵਰ ਪਿਆ ਸੀ ਉਹ ਕੱਢ ਕੇ ਤੇ ਉਹਨਾਂ ਨੇ ਫਾਇਰ ਕੀਤਾ ਤੇ ਸਾਡਾ ਸਬ ਇੰਸਪੈਕਟਰ ਜਿਹੜਾ ਸੀਗਾ ਚਰਨਜੀਤ, ਉਹ ਅੱਗੇ ਆ ਗਿਆ ਤੇ ਉਹਦੇ ਪੇਟ 'ਚ ਗੋਲੀ ਵੱਜੀ।
ਜਿਹੜਾ ਫਾਇਰ ਆ ਉਹ ਵੀ ਪੁਲਿਸ ਦੇ ਹੀ ਵੈਪਨ ਦੇ ਨਾਲ ਕੀਤਾ?
ਹਾਂਜੀ, ਸਾਡੇ ਵੈਪਨ ਦੇ ਨਾਲ ਹੋਇਆ ਕਿ ਉਹਨੂੰ ਪਿੱਛੋਂ ਦੀ ਜੱਫਾ ਪਾ ਲਿਆ ਸਾਡੇ ਸਭ, ਉਹਦੇ ਹੱਥੋਂ ਦੀ ਖੋਹ ਲਿਆ ਦਾ ਤੇ ਫਿਰ ਉਹਨਾਂ ਨੇ ਫਾਇਰ ਕੀਤਾ ਜੀ।
ਇੱਕ ਸਰ ਜਿਹੜੀ ਗੱਲ ਸਾਹਮਣੇ ਆ ਰਹੀ ਹੈ, ਅਸੀਂ ਵੀ ਮੌਕੇ ਤੇ ਹੋ ਕੇ ਆਏ ਆ, ਇੱਕ ਘਰ ਜਿੱਥੇ ਈ ਰਿਕਸ਼ਾ ਜਾਂ ਬਹੁਤ ਸਾਰੇ ਪੱਥਰ ਵੀ ਖਿਲਰੇ ਆ, ਇੱਕ ਸਰਪੰਚ ਦਾ ਵੀ ਜ਼ਿਕਰ ਹੋ ਰਿਹਾ, ਕੀ ਇਹਨਾਂ ਦੋਵਾਂ ਪਾਰਟੀਆਂ ਦਾ ਆਪਸ ਦੇ ਵਿੱਚ ਝਗੜਾ ਸੀ ਜਾਂ ਉਹਨਾਂ ਦਾ ਕੀ ਭੂਮਿਕਾ ਹੈ?
ਨਹੀਂ, ਦੋਨਾਂ ਪਾਰਟੀਆਂ ਦਾ ਆਪਸ ਦੇ ਵਿੱਚ ਝਗੜਾ ਸੀਗਾ। ਉਹਨਾਂ ਦੇ ਕੋਲ ਪੈਸੇ ਦਾ ਕੋਈ ਲੈਣ ਦੇਣ ਸੀਗਾ ਨਾ 20-25 ਹਜ਼ਾਰ ਰੁਪਏ ਦਾ। ਤਾਂ ਇਸੇ ਸਬੰਧ 'ਚ ਪਹਿਲੇ ਲੜਾਈ ਹੋਈ ਸੀ, 4-5 ਦਿਨ ਪਹਿਲੇ ਲੜਾਈ ਹੋਈ ਸੀ, ਤਾਂ ਅਸੀਂ 326 ਦਾ ਪਰਚਾ ਦਿੱਤਾ ਹੋਇਆ ਸੀਗਾ। ਸੋ ਇਹਨਾਂ ਨੇ ਜਿਹੜੇ ਮੁਲਜ਼ਮ ਸੀ ਤੇ ਦੂਸਰੀ ਪਾਰਟੀ ਸੀ, ਦੋਨਾਂ ਨੇ ਫਿਰ ਆਪਣੇ ਆਪਣੇ ਬੰਦੇ ਬਾਹਰੋਂ ਬੁਲਾਏ ਹੋਏ ਸੀ।
ਤੇ ਜਿਸ ਤਰ੍ਹਾਂ ਸਰ ਵੀਡੀਓ ਵੀ ਕੁਝ ਵਾਇਰਲ ਹੋ ਰਹੀਆਂ ਨੇ, ਕਿ ਉਹਨਾਂ ਲੋਕਾਂ ਨੂੰ ਵੀ ਆਇਡੈਂਟੀਫਾਈ ਕੀਤਾ ਜਾ ਰਿਹਾ ਜਿਹੜੇ ਬਾਹਰੀ ਲੋਕ ਸੀ?
ਬਿਲਕੁਲ ਬਿਲਕੁਲ ਜੀ, ਹੁਣ ਤੁਸੀਂ ਵੀਡੀਓ ਵੀ ਦੇਖ ਰਹੇ ਹੋਗੇ, ਮੋਟਰਸਾਈਕਲ ਤੇ ਜਿਸ ਵੇਲੇ ਗੱਡੀ ਸਾਡੀ ਜਾਂਦੀ ਹੈਗੀ ਤੇ ਦੋ ਗੱਡੀਆਂ ਜਾਂਦੀ ਤੇ ਮੋਟਰਸਾਈਕਲ ਸਾਰੇ ਭੱਜਦੇ ਹੈਗੇ। ਤੇ ਨੈਚੁਰਲੀ ਜਿਹੜੇ ਅਸੀਂ 20 ਬੰਦੇ ਅਰੈਸਟ ਕੀਤੇ, ਉਹਨਾਂ ਦੀ ਇੰਟਰੋਗੇਸ਼ਨ ਚੱਲ ਰਹੀ ਹੈਗੀ। ਸਾਡੀ ਅਲੱਗ-ਅਲੱਗ ਪਾਰਟੀ ਸਾਰੇ ਪਿੰਡਾਂ ਦੇ ਵਿੱਚ ਘੁੰਮ ਰਹੀ ਹੈਗੀ ਹੈ ਤੇ ਸ਼ਾਮ ਤੱਕ ਜਿੰਨੇ ਜਾਂ ਸਵੇਰ ਤੱਕ ਅਸੀਂ ਸਾਰੇ ਦੇ ਸਾਰੇ ਬੰਦੇ ਅਰੈਸਟ ਕਰ ਲਾਂਗੇ, ਵੈਰੀਫਾਈ ਕਰਕੇ ਵੀ ਕਿਹੜੇ ਕਿਹੜੇ ਬੰਦੇ ਬਾਹਰੋਂ ਆਏ ਸੀਗੇ।
ਤੇ ਜਿਹੜੇ ਲੋਕ ਉੱਥੇ ਮੌਜੂਦ ਸੀ ਉਹਨਾਂ ਦੇ ਕੋਲ ਵੀ ਵੈਪਨ ਸੀ?
ਜਿਹੜੇ ਉੱਥੇ ਸੀਗੇ ਉਹਨਾਂ ਨੇ ਫਾਇਰ ਕੀਤੇ ਹੈਗੇ। ਹੁਣ ਜਿਹੜੇ ਬੰਦੇ ਅਸੀਂ 20 ਅਰੈਸਟ ਕੀਤੇ ਤੇ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਜਿੱਥੇ ਜਿੱਥੇ ਜਿਹਨਾਂ ਜਿਹਨਾਂ ਦਾ ਵੈਪਨ ਹੋਏਗਾ ਉਹ ਤਾਂ ਲੈ ਕੇ ਕਬਜ਼ੇ ਲਿੱਤਾ ਜਾਏਗਾ ਤੇ ਉਹਨਾਂ ਲਾਇਸੈਂਸ ਵਗੈਰਾ ਕੈਂਸਲ ਕਰਾਏ ਜਾਣਗੇ ਜੀ।
ਜਿਹੜੇ ਸਰਪੰਚ ਦਾ ਜ਼ਿਕਰ ਹੋ ਰਿਹਾ ਉਹਨੂੰ ਵੀ ਕਾਬੂ ਕਰ ਲਿਆ?
ਹਾਂਜੀ, ਜਿਹੜੇ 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 ਬੰਦੇ ਲੜੇ ਸੀਗੇ ਸਰ, ਜਿਹ 'ਚ ਸਰਪੰਚ ਵੀ ਹੈਗਾ ਤੇ ਉਹਨੂੰ ਵੀ ਅਸੀਂ ਅਰੈਸਟ ਪਾ ਲਈ ਹੈਗੀ।
ਤਾਂ ਬਿਲਕੁਲ ਇਹ ਨੇ ਅਤੁਲ ਸੋਨੀ ਜਿਹੜੇ ਕਿ ਡੀਐਸਪੀ ਨੇ ਔਰ ਇਹਨਾਂ ਵੱਲੋਂ ਹੀ ਸਾਰੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। ਤਾਂ ਉਹਨਾਂ ਦਾ ਕਹਿਣਾ ਕਿ 20 ਲੋਕ ਜਿਹੜੇ ਨੇ ਹੁਣ ਤੱਕ ਕਾਬੂ ਕਰ ਲਏ ਗਏ ਨੇ, ਜਦ ਕਿ ਬਹੁਤ ਸਾਰੇ ਲੋਕ ਜਿਹੜੇ ਬਾਹਰ ਤੋਂ ਉੱਥੇ ਮੰਗਾਏ ਗਏ ਸੀ ਜਿਹੜੇ ਕਿ ਹੁੱਲੜਬਾਜ਼ੀ ਕਰਦੇ ਹੋਏ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਹੇ ਨੇ। ਤਾਂ ਬਹੁਤ ਜਲਦ ਉਹਨਾਂ ਨੂੰ ਵੀ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਵੀ ਕਾਬੂ ਕੀਤਾ ਜਾਏਗਾ ਔਰ ਜਿਹੜਾ ਵੀ ਵੈਪਨ ਉਹਨਾਂ ਦੇ ਕੋਲ ਉਸ ਵੇਲੇ ਮੌਜੂਦ ਸੀ ਉਸ ਨੂੰ ਵੀ ਬਹੁਤ ਜਲਦ ਪੁਲਿਸ ਵੱਲੋਂ ਰਿਕਵਰ ਕੀਤਾ ਜਾਏਗਾ ਔਰ ਸਾਰੇ ਲੋਕਾਂ ਦੇ ਖਿਲਾਫ ਬਣਦੀ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ।
ਤਾਂ ਇਹ ਕਤਲ ਦੀ ਵਾਰਦਾਤ ਵਾਪਰੀ ਹੈ ਕਿ ਜਿਹੜੇ SI Charanjit Singh ਨੇ ਆਪਣੀ ਡਿਊਟੀ ਦੌਰਾਨ ਸ਼ਹੀਦ ਹੋਏ ਨੇ ਤੇ ਪਰਿਵਾਰ ਦੇ ਨਾਲ ਦੁੱਖ ਦਾ ਪ੍ਰਗਟਾਵਾ ਵੀ ਮੁੱਖ ਮੰਤਰੀ ਦੇ ਵੱਲੋਂ ਕੀਤਾ ਗਿਆ। ਖੈਰ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਸੁਨੀਲ ਜਾਖੜ ਦੇ ਵੱਲੋਂ ਪੰਜਾਬ ਦੇ ਹਾਲਾਤ ਨੂੰ ਲੈ ਕੇ ਗਵਰਨਰ ਨੂੰ ਚਿੱਠੀ ਲਿਖੀ ਗਈ ਹੈ। ਇਸ ਖਬਰ ਦਾ ਹੁਣ ਰੁਖ ਕਰਾਂਗੇ। ਚਿੱਠੀ ਦੇ ਵਿੱਚ ਮੁੱਖ ਮੰਤਰੀ ਮਾਨ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਸਿਆਸੀ ਜਾਸੂਸੀ ਦੇ ਲਈ ਖੂਫੀਆ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਸੂਬੇ ਦੇ ਖੂਫੀਆ ਨੈਟਵਰਕ ਦੀ ਦੁਰਵਰਤੋਂ ਦੀ ਜਾਂਚ ਹੋਣੀ ਚਾਹੀਦੀ ਹੈ, ਇਹ ਮੰਗ ਕੀਤੀ ਗਈ ਹੈ ਸੁਨੀਲ ਜਾਖੜ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਸੀਐਮ ਨੇ ਵਿਧਾਨ ਸਭਾ ਦੇ ਵਿੱਚ ਕਿਹਾ ਸੀ ਮੈਂ ਸਰਕਾਰ ਦੇ ਵਿੱਚ ਹਾਂ, ਮੇਰੇ ਕੋਲ ਖੂਫੀਆ ਜਾਣਕਾਰੀ ਹੈ। ਜਾਖੜ ਨੇ ਵਿਰੋਧੀ ਧਿਰ ਕਾਂਗਰਸ ਤੇ ਵੀ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਰੀੜ੍ਹ ਦੀ ਹੱਡੀ ਨਾ ਹੋਵੇ ਤਾਂ ਚੁੱਪੀ ਆਸਾਨ ਹੁੰਦੀ ਹੈ। ਮੈਂ ਪੰਜਾਬ ਦੀ ਜਨਤਾ ਤੇ ਲੋਕਤੰਤਰ ਦੇ ਲਈ ਆਵਾਜ਼ ਚੁੱਕ ਰਿਹਾ ਹਾਂ। ਇਹ ਰਾਜਨੀਤੀ ਨਹੀਂ, ਕੌਮੀ ਸੁਰੱਖਿਆ ਦਾ ਮੁੱਦਾ ਹੈ। ਹੁਣ ਇਹ ਮਾਮਲਾ ਕੇਂਦਰ ਦੇ ਧਿਆਨ ਦੇ ਵਿੱਚ ਲਿਆਂਦਾ ਜਾਵੇਗਾ, ਇਹ ਸੁਨੀਲ ਜਾਖੜ ਕਹਿੰਦੇ ਨਜ਼ਰ ਆਏ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਕੋਈ ਛੋਟੀ ਟਿੱਪਣੀ ਨਹੀਂ ਹੈ। ਵਿਰੋਧੀਆਂ ਦੀ ਨਿਗਰਾਨੀ ਦੇ ਲਈ ਰਾਜ ਦੇ ਖੂਫੀਆ ਨੈਟਵਰਕ ਦੀ ਤਾਇਨਾਤੀ। ਚਿੱਠੀ 'ਚ manoranjan kalia ਦੇ ਘਰ ਤੇ ਹੋਏ ਗ੍ਰਨੇਡ ਹਮਲੇ ਦਾ ਵੀ ਜ਼ਿਕਰ ਕੀਤਾ ਗਿਆ। ਕਾਬਲੇ ਗੌਰ ਹੈ ਕਿ ਜਿਸ ਦਿਨ ਗ੍ਰਨੇਡ ਹਮਲਾ ਹੋਇਆ manoranjan kalia ਦੇ ਘਰ ਦੇ ਉੱਤੇ ਪਰਸੋਂ ਯਾਨੀ ਕਿ, ਤਾਂ ਉਸ ਦਿਨ ਵੀ ਜਦੋਂ ਜਾਖੜ ਉੱਥੇ ਪਹੁੰਚੇ ਤਾਂ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਸੀ ਕਿ ਪੰਜਾਬ ਦੀਆਂ ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਨੇ ਉਹਨਾਂ ਨੂੰ ਕਾਂਗਰਸ ਦੀਆਂ ਮੀਟਿੰਗਾਂ ਦੇ ਉੱਤੇ ਨਜ਼ਰ ਰੱਖਣ ਦੇ ਲਈ ਤਾਇਨਾਤ ਕੀਤਾ ਗਿਆ। ਇਸ ਕਰਕੇ ਜਿਹੜਾ ਇੰਟੈਲੀਜੈਂਸ ਫੇਲਿਅਰ ਹੋਇਆ ਤੇ manoranjan kalia ਦੇ ਘਰ ਨੂੰ ਅਟੈਕ ਕੀਤਾ ਗਿਆ ਹੈ, ਅਟੈਕ ਕਰਨ ਵਾਲੇ ਉੱਥੇ ਤੱਕ ਪਹੁੰਚ ਗਏ। ਹੁਣ ਉਹਨਾਂ ਨੇ ਗਵਰਨਰ ਨੂੰ ਚਿੱਠੀ ਲਿਖੀ ਹੈ ਤੇ ਇਸ ਦੇ ਵਿੱਚ ਹਵਾਲਾ ਦਿੱਤਾ manoranjan kalia ਦੇ ਘਰ ਦੇ ਉੱਤੇ ਹੋਏ ਅਟੈਕ ਦਾ ਤੇ ਜ਼ਿਕਰ ਕੀਤਾ ਕਿ ਪੰਜਾਬ ਦੇ ਖੂਫੀਆ ਵਿਭਾਗ ਨੂੰ ਇਸਤੇਮਾਲ ਕੀਤਾ ਜਾ ਰਿਹਾ ਹੈ, ਇਸਤੇਮਾਲ ਕੀਤਾ ਜਾ ਰਿਹਾ ਹੈ ਵਿਰੋਧੀ ਪਾਰਟੀਆਂ ਦੀ ਇੰਟੈਲੀਜੈਂਸ ਲੈਣ ਦੇ ਲਈ। ਤੇ ਸੁਨੀਲ ਜਾਖੜ ਨੇ ਵਿਧਾਨ ਸਭਾ ਦੇ ਵਿੱਚ ਦਿੱਤੀ ਗਈ ਇੱਕ ਸਟੇਟਮੈਂਟ ਦਾ ਵੀ ਜ਼ਿਕਰ ਇਸ ਚਿੱਠੀ ਦੇ ਵਿੱਚ ਕੀਤਾ। ਉਧਰ ਕਾਂਗਰਸ ਦੇ ਐਮਪੀ ਸੁਖਜਿੰਦਰ ਰੰਧਾਵਾ ਅਕਾਲੀ ਦਲ ਦੇ ਖਿਲਾਫ ਚੋਣ ਕਮਿਸ਼ਨ ਦੇ ਕੋਲ ਸ਼ਿਕਾਇਤ ਲੈ ਕੇ ਪਹੁੰਚੇ। ਰੰਧਾਵਾ ਨੇ ਆਪਣੀ ਸ਼ਿਕਾਇਤ ਦੇ ਵਿੱਚ 12 ਅਪ੍ਰੈਲ ਨੂੰ ਹੋਣ ਵਾਲੇ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਨੂੰ ਫੌਰਨ ਰੋਕਣ ਦੀ ਮੰਗ ਕੀਤੀ ਹੈ। ਰੰਧਾਵਾ ਨੇ ਕਿਹਾ ਕਿ ਚੋਣ ਪ੍ਰਕਿਰਿਆ ਦੇ ਵਿੱਚ ਗੜਬੜੀ ਕੀਤੀ ਜਾ ਰਹੀ ਹੈ ਤੇ VOTING ਦੇ ਲਈ ਧਾਰਮਿਕ ਸਥਲ ਦਾ ਇਸਤੇਮਾਲ ਹੋਣ ਵਾਲਾ ਹੈ।
ਧਾਮੀ ਸਾਹਿਬ ਕਹਿ ਰਹੇ ਨੇ ਕਿ ਤੁਸੀਂ ਤੇਜਾ ਸਿੰਘ ਸਮੁੰਦਰੀਵਾਲ ਦੇ ਇਹਨਾਂ ਦਾ ਰੈਕਗਨਾਈਜ਼ਡ ਆਫਿਸ ਸ਼੍ਰੋਮਣੀ ਅਕਾਲੀ ਦਲ ਇੱਕ ਪੋਲੀਟੀਕਲ ਪਾਰਟੀ ਆ।
ਤੁਹਾਨੂੰ ਥਾਂ ਤੇ ਇਤਰਾਜ਼ ਹੈ ਕਿ ਜਿਹੜੀ ਥਾਂ
ਮੈਨੂੰ ਬਿਲਕੁਲ ਥਾਂ ਤੇ ਇਤਰਾਜ਼ ਹੈ ਕਿ ਜਾਂ ਫਿਰ ਜੇ ਇੱਕ ਪਾਰਟੀ ਨੂੰ ਪੋਲੀਟੀਕਲ ਪਾਰਟੀ ਨੂੰ ਦਿੱਤਾ ਜਾਵੇ, ਇਹ ਵੀ ਬਾਕੀ ਪੋਲੀਟੀਕਲ ਪਾਰਟੀਆਂ ਵਾਂਗੂ ਆ।
ਰੰਧਾਵਾ ਦੇ ਇਲਜ਼ਾਮਾਂ ਦਾ ਅਕਾਲੀ ਦਲ ਨੇ ਜਵਾਬ ਦਿੱਤਾ ਤੇ ਕਿਹਾ ਕਿ ਲੜਾਈ ਕਰਨੀ ਹੈ ਤਾਂ ਸਾਹਮਣੇ ਆ ਕੇ ਲੜੋ।
ਕਾਂਗਰਸ ਦੇ ਖਿਲਾਫ ਲੜਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਕੱਲਾ ਕੱਲਾ ਵਰਕਰ ਪ੍ਰਧਾਨ ਹੈ। ਇਸ ਕਰਕੇ ਅਸੀਂ ਤੁਹਾਨੂੰ ਚੁਣੌਤੀ ਦਿੰਦੇ ਹਾਂ ਕਿ ਲੜਨਾ ਹੈ ਤੇ ਖੁੱਲ੍ਹ ਕੇ ਆ ਕੇ ਸਾਡੇ ਖਿਲਾਫ ਲੜੋ।
ਦਰਅਸਲ ਰੰਧਾਵਾ ਨੇ ਜੋ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ, ਉਸ ਦੇ ਵਿੱਚ ਆਪਣਾ ਨਾਮ ਉਜਾਗਰ ਨਾ ਕਰਨ ਦੀ ਗੱਲ ਵੀ ਕਹੀ ਹੈ। ਔਰ ਕਾਬਲੇ ਗੌਰ ਹੈ ਕਿ 12 ਤਰੀਕ ਨੂੰ ਯਾਨੀ ਕਿ ਸ਼ਨੀਵਾਰ ਨੂੰ ਸੱਦਿਆ ਗਿਆ ਇਜਲਾਸ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਜਿਸ ਦੇ ਵਿੱਚ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ। ਉਧਰ ਸੁਖਜਿੰਦਰ ਸਿੰਘ ਰੰਧਾਵਾ ਨੇ news18 ਦੇ ਨਾਲ ਐਕਸਕਲੂਸਿਵ ਗੱਲਬਾਤ ਕੀਤੀ ਤੇ ਦਾਅਵਾ ਕੀਤਾ ਕਿ ਪੰਜਾਬ ਕਾਂਗਰਸ ਦੇ ਵਿੱਚ ਬੀਜੇਪੀ ਦੇ ਸਲੀਪਰ ਸੈੱਲ ਅਤੇ ਰੰਧਾਵਾ ਦੇ ਮੁਤਾਬਿਕ ਉਹ ਸਲੀਪਰ ਸੈੱਲ ਦੀ ਸਾਰੀ ਜਾਣਕਾਰੀ ਹਾਈ ਕਮਾਨ ਨੂੰ ਵੀ ਦੇ ਚੁੱਕੇ ਨੇ।
ਉਹ ਹਾਈ ਕਮਾਂਡ ਨੂੰ ਜੇ ਪੁੱਛੇਗੀ ਮੈਨੂੰ, ਮੈਂ ਜ਼ਰੂਰ ਦੱਸਿਆ, ਦੱਸੇ ਵੀ ਨੇ ਕਿ ਜੇ ਇਹਦਾ ਨੁਕਸਾਨ ਹੁੰਦਾ ਇਹਨੂੰ ਆਪਾਂ ਰੋਕੀਏ।
ਦੱਸੇ ਅੰਦਰਲੀ ਖਬਰ ਉਧਰ ਦੇ
ਖਬਰ ਨਹੀਂ, ਖਬਰ ਕਹਿ ਲਓ ਜਾਂ ਆਪ ਹੀ ਪਾਰਟੀ ਦੇ ਅਗੇਂਸਟ ਬੋਲਣ ਲੱਗ ਪੈਣਾ, ਜਿੱਦਾਂ ਤੁਸੀਂ ਕਹੀ ਜਾਂਦੇ ਹੋ ਕਿ ਤੇ ਬੋਲਦੇ ਨੇ ਜੀ, ਉਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਡੈਮੇਜ ਕਰਦੀਆਂ।
ਨੁਕਸਾਨ ਕਰ ਉਹ ਡੈਮੇਜ ਕਰਦੀ।
ਰੰਧਾਵਾ ਤੋਂ ਇਲਾਵਾ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਇਹ ਗੱਲ ਮੰਨ ਰਹੇ ਨੇ ਕਿ ਉਹਨਾਂ ਦੀ ਪਾਰਟੀ ਦੇ ਵਿੱਚ ਬੀਜੇਪੀ ਦੇ ਸਲੀਪਰ ਸੈੱਲ ਨੇ।
100% ये हमने नहीं कहा, राहुल गांधी ने कहा है। पूरे देश में कांग्रेस पार्टी के बीच कहीं कहीं जगह पर स्लीपर सेल है। राहुल गांधी के आगे बात बढ़ाते हुए कि ऐसा कोई स्लीपर सेल है जो दूसरी पार्टी से मिला हुआ है और अपनी पार्टी में को मारने का काम कर रहा है, उसके ऊपर कार्रवाई होनी चाहिए।
ਪੰਜਾਬ ਕਾਂਗਰਸ ਦੇ ਵਿੱਚ ਸਲੀਪਰ ਸੈੱਲ ਕੌਣ ਹੈ, ਇਸ ਨੂੰ ਲੈ ਕੇ ਨਾ ਤਾਂ ਰੰਧਾਵਾ ਨੇ ਪੱਤੇ ਖੋਲੇ ਅਤੇ ਨਾ ਹੀ ਵੜਿੰਗ ਕੁਝ ਬੋਲੇ। ਪਰ ਸਲੀਪਰ ਸੈੱਲ ਦਾ ਜ਼ਿਕਰ ਜ਼ਰੂਰ ਹੋਇਆ ਹੈ। ਸਲੀਪਰ ਸੈੱਲ ਕਹੋ ਜਾਂ ਇਸ ਨੂੰ ਜਾਸੂਸ ਕਹੋ ਜੋ ਪਾਰਟੀ ਦੇ ਅੰਦਰ ਨੇ ਬੀਜੇਪੀ ਦੇ, ਜੋ ਕਾਂਗਰਸ ਇਸ ਸਮੇਂ ਕਹਿ ਰਹੀ ਹੈ। ਖੈਰ, ਜਦੋਂ ਆਪਣੀ ਪਾਰਟੀ ਦੇ ਅੰਦਰ ਵਿਰੋਧੀਆਂ ਦੇ ਸਲੀਪਰ ਸੈੱਲ ਹੋਣ ਦਾ ਜ਼ਿਕਰ ਕੀਤਾ ਜਾਵੇ ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਟੀਚਰਸ ਨੂੰ ਝਾੜੂ ਲਗਾਉਣ ਵਾਲੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਸਾਬਕਾ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਨੇ ਹੁਣ ਮਾਫੀ ਮੰਗ ਲਈ।
ਆਪਣੀ ਮਾਫੀ ਦੇ ਵਿੱਚ ਜੋੜਾ ਮਾਜਰਾ ਨੇ ਕਿਹਾ ਕਿ ਕਿਸੇ ਨੂੰ ਠੇਸ ਪਹੁੰਚਾਉਣ ਦਾ ਇਰਾਦਾ ਉਹਨਾਂ ਦਾ ਨਹੀਂ ਸੀ। ਟੀਚਰ ਸਾਡੇ ਸਤਿਕਾਰਯੋਗ ਨੇ। ਮੈਂ ਪੰਜਾਬ ਦੇ ਸਾਰੇ ਅਧਿਆਪਕਾਂ ਤੋਂ ਮਾਫੀ ਮੰਗਦਾ ਹਾਂ।
ਪਿਛਲੇ ਦਿਨੀ ਜਿਹੜਾ ਮੈਂ ਸਕੂਲ 'ਚ ਗਿਆ ਸੀ, ਜੇ ਕਿਸੇ ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਗਲਤ ਗੱਲ ਕਹੀ, ਤਾਂ ਮੈਂ ਉਹਦੇ ਵਾਸਤੇ ਸਭ ਤੋਂ ਮਾਫੀ ਮੰਗਦਾ, ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ, ਉਹਨਾਂ ਨੇ ਸਾਨੂੰ ਸੇਧ ਦੇਣੀ ਆ, ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ।
ਦਰਅਸਲ 7 ਅਪ੍ਰੈਲ ਨੂੰ ਜੋੜਾ ਮਾਜਰਾ ਆਪਣੇ ਹਲਕੇ ਸਮਾਣਾ ਦੇ ਵਿੱਚ ਸਕੂਲ ਦੀ ਨਵੀਂ ਇਮਾਰਤ ਦਾ ਉਦਘਾਟਨ ਕਰਨ ਪਹੁੰਚੇ ਸਨ, ਪਰ ਵਿਧਾਇਕ ਸਾਹਿਬ ਨੂੰ ਪ੍ਰੋਗਰਾਮ ਦੇ ਵਿੱਚ ਇੰਤਜ਼ਾਮ ਸਹੀ ਨਹੀਂ ਲੱਗੇ ਤਾਂ ਜਨਾਬ ਗੁੱਸੇ ਦੇ ਵਿੱਚ ਆ ਗਏ ਸੀ।
ਇਹ ਕੌਣ ਨੇ ਜਿਹੜੇ ਇੱਥੇ ਖਲੋਤੇ ਆ? ਜਿੰਨੇ ਟੀਚਰ ਨੇ ਸਾਰੇ ਕਿਉਂ ਐਬਸੈਂਟ ਆ, ਮੈਨੂੰ ਦੱਸੋ ਸਾਰੀ ਗੱਲ ਹੈ। ਇਹ ਕੋਈ ਪਲਾਨ ਕੀਤਾ ਹੋਇਆ ਪ੍ਰੋਗਰਾਮ ਹੈ ਤੁਹਾਡਾ? ਬਿਲਕੁਲ ਫੇਲ ਪ੍ਰੋਗਰਾਮ ਹੈ ਤੁਹਾਡਾ ਬਿਲਕੁਲ।
ਜੋੜਾ ਮਾਜਰਾ ਦੀ ਸ਼ਬਦਾਵਲੀ ਦੇ ਵਿਰੋਧ ਦੇ ਵਿੱਚ ਟੀਚਰਜ਼ ਯੂਨੀਅਨ ਨੇ ਸੜਕਾਂ ਦੇ ਉੱਤੇ ਉਤਰਨ ਦੀ ਚੇਤਾਵਨੀ ਦਿੱਤੀ ਸੀ ਤੇ ਉੱਥੇ ਹੀ ਸੂਬੇ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੀ ਜੋੜਾ ਮਾਜਰਾ ਦੇ ਬਿਆਨ ਦੀ ਨਿੰਦਾ ਕਰ ਚੁੱਕੇ ਨੇ।
ਸਾਰੇ ਕਿਉਂ ਐਬਸੈਂਟ ਆ, ਮੈਨੂੰ ਦੱਸੋ ਸਾਰੀ ਗੱਲ।
ਹੁਣ ਅੱਗੇ ਵਧਦੇ ਹਾਂ ਤੇ ਗੱਲ ਕੰਗਨਾ ਰਣੌਤ ਦੀ। ਕੰਗਨਾ ਰਣੌਤ ਦੀ ਬਿੱਲ ਵਾਲੀ ਕੰਟਰੋਵਰਸੀ, ਜੋ ਬਿਜਲੀ ਦਾ ਬਿੱਲ ਹੈ ਉਸ ਦੀ ਕੰਟਰੋਵਰਸੀ ਦੇ ਉੱਤੇ ਹੁਣ ਬਿਜਲੀ ਵਿਭਾਗ ਦਾ ਜਵਾਬ ਵੀ ਆਇਆ। ਬਿਜਲੀ ਬੋਰਡ ਨੇ ਕੰਗਨਾ ਦੇ 1 ਲੱਖ ਰੁਪਏ ਦੇ ਬਿੱਲ ਦੇ ਦਾਅਵੇ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ ਅਤੇ ਦੱਸਿਆ ਕਿ ਕੰਗਨਾ ਦੇ ਘਰ ਦਾ ਜੋ ਬਿੱਲ ਆਇਆ ਹੈ ਉਹ 2 ਮਹੀਨੇ ਜਨਵਰੀ ਅਤੇ ਫਰਵਰੀ ਦਾ ਹੈ, ਜੋ ਕੁੱਲ 90,384 ਰੁਪਏ ਦਾ ਹੈ। ਇਹਨਾਂ 2 ਮਹੀਨਿਆਂ ਦੇ ਦੌਰਾਨ ਕੰਗਨਾ ਦੇ ਘਰ ਦੇ ਵਿੱਚ ਕੁੱਲ 14,000 ਯੂਨਿਟ ਬਿਜਲੀ ਦੀ ਖਪਤ ਹੋਈ। ਇਸ ਬਿੱਲ ਦੇ ਵਿੱਚ 32,287 ਰੁਪਏ ਦਾ ਪਿਛਲਾ ਬਕਾਇਆ ਵੀ ਹੈ, ਜੋ ਅਕਤੂਬਰ ਤੋਂ ਦਸੰਬਰ 2024 ਤੱਕ ਦਾ ਹੈ।
उन्होंने शिकायत करी है कि उनका बिल जो है वो गलत रेज हुआ है, जो कि गलत रेज नहीं हुआ है, जो ठीक है। और ये 91,000 रुपीज़ का बिल है और बिल्कुल ठीक फिगर है। यदि आप देखेंगे तो पुराने एरियर्स इसमें नज़र आ रहे हैं, तो ये एरियर नहीं होते तो ये बिल डेफिनेटली कम होता।
ਦਰਅਸਲ ਕੰਗਨਾ ਰਣੌਤ ਨੇ ਦਾਅਵਾ ਕੀਤਾ ਸੀ ਕਿ ਉਸ ਦੇ ਮਨਾਲੀ ਵਾਲੇ ਘਰ ਦੇ ਵਿੱਚ 1 ਲੱਖ ਰੁਪਏ ਦਾ ਬਿਜਲੀ ਦਾ ਬਿੱਲ ਆ ਗਿਆ ਹੈ, ਜਦੋਂ ਕਿ ਉਹ ਇਸ ਦੇ ਵਿੱਚ ਰਹਿੰਦੇ ਵੀ ਨਹੀਂ।
कि मेरे को इस महीने, गांधी जी, मेरे को इस महीने मेरे मनाली के घर का 1 लाख रुपया बिजली का बिल आया, जहां मैं रहती भी नहीं।
ਪਿਛਲੇ ਕਈ ਦਿਨਾਂ ਤੋਂ ਕੰਗਨਾ ਸੁਰਖੀਆਂ ਦੇ ਵਿੱਚ ਨੇ, ਆਪਣੇ ਲੋਕ ਸਭਾ ਖੇਤਰ ਦੇ ਵਿੱਚ ਜਨਸਭਾਵਾਂ ਕਰ ਰਹੇ ਨੇ। ਬੀਤੇ ਦਿਨੀ ਵੀ ਕੰਗਨਾ ਨੇ ਕਾਂਗਰਸੀਆਂ ਨੂੰ ਲੈ ਕੇ ਵਿਵਾਦਿਤ ਟਿੱਪਣੀ ਕੀਤੀ ਸੀ ਅਤੇ ਇਸ ਤੋਂ ਪਹਿਲਾਂ ਪੀਐਮ ਮੋਦੀ ਨੂੰ ਵੀ ਅਵਤਾਰ ਦੱਸਿਆ ਸੀ। ਹੁਣ ਅੱਗੇ ਵਧਦੇ ਹਾਂ ਤੇ ਗੱਲ ਅੰਮ੍ਰਿਤਪਾਲ ਦੀ। ਅੰਮ੍ਰਿਤਪਾਲ ਦੇ ਸਾਥੀ ਪਪਲਪ੍ਰੀਤ ਨੂੰ ਕੱਲ ਲਿਆਂਦਾ ਜਾਵੇਗਾ ਪੰਜਾਬ। ਜੀ ਹਾਂ, ਪਪਲਪ੍ਰੀਤ ਨੂੰ ਕੱਲ ਸਵੇਰੇ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕਰੇਗੀ ਪੁਲਿਸ। ਅਸਮ ਦੇ ਡਿਬਰੂਗੜ੍ਹ ਤੋਂ ਪੰਜਾਬ ਸ਼ਿਫਟ ਕੀਤਾ ਜਾ ਰਿਹਾ ਹੈ ਔਰ ਐਨਐਸਏ ਹਟਾ ਦਿੱਤਾ ਗਿਆ ਹੈ। ਐਨਐਸਏ ਦੀ ਮਿਆਦ ਖਤਮ ਹੋ ਗਈ ਸੀ, ਐਨਐਸਏ ਹਟਾ ਦਿੱਤਾ ਗਿਆ ਤੇ ਇਸ ਤੋਂ ਬਾਅਦ ਹੁਣ ਅਜਨਾਲਾ ਥਾਣੇ ਦੇ ਵਿੱਚ ਜਿਹੜਾ ਮਾਮਲਾ ਹੋਇਆ ਸੀ 2023 ਦੇ ਵਿੱਚ, ਉਸ ਮਾਮਲੇ 'ਚ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਪਪਲਪ੍ਰੀਤ ਤੋਂ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਐਨਐਸਏ ਹਟਾਇਆ ਗਿਆ ਹੈ। ਕਾਬਲੇ ਗੌਰ ਹੈ ਕਿ ਇੱਕ ਦਿਨ ਪਹਿਲਾਂ ਪਪਲਪ੍ਰੀਤ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵੀ ਪੇਸ਼ ਕੀਤਾ, ਡਿਬਰੂਗੜ੍ਹ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਤੇ ਅਦਾਲਤ ਨੇ ਆਦੇਸ਼ ਦਿੱਤੇ ਸਨ ਕਿ 14 ਤਰੀਕ ਤੋਂ ਪਹਿਲਾਂ ਪਹਿਲਾਂ ਪੰਜਾਬ ਦੀ ਕੋਰਟ ਦੇ ਵਿੱਚ ਪੇਸ਼ ਕਰਨਾ ਹੋਵੇਗਾ ਪਪਲਪ੍ਰੀਤ ਨੂੰ। ਇਹ ਟ੍ਰਾਂਜ਼ਿਟ ਰਿਮਾਂਡ ਦੀ ਤਰ੍ਹਾਂ ਇੱਕ ਤਰੀਕੇ ਨਾਲ ਹੁੰਦਾ ਹੈ ਕਿ ਇੱਕ ਥਾਂ ਤੋਂ ਦੂਜੀ ਥਾਂ ਸ਼ਿਫਟ ਕੀਤਾ ਜਾਂਦਾ, ਤਾਂ ਦੂਜੀ ਥਾਂ ਜਿੱਥੇ ਸ਼ਿਫਟ ਕੀਤਾ ਜਾ ਰਿਹਾ ਉੱਥੇ ਅਦਾਲਤ ਦੇ ਸਾਹਮਣੇ ਪੇਸ਼ ਕਰਕੇ ਫਿਰ ਰਿਮਾਂਡ ਦੇ ਉੱਤੇ ਲਿਆ ਜਾਂਦਾ ਹੈ। ਤਾਂ ਅਸਮ ਦੇ ਡਿਬਰੂਗੜ੍ਹ ਦੇ ਵਿੱਚ ਬੰਦ ਕੀਤਾ ਗਿਆ ਸੀ ਪਪਲਪ੍ਰੀਤ ਨੂੰ। ਪਪਲਪ੍ਰੀਤ ਉਹੀ ਨੇ, ਜਦੋਂ ਅੰਮ੍ਰਿਤਪਾਲ ਫਰਾਰ ਹੋਇਆ ਸੀ ਤਾਂ ਪਪਲਪ੍ਰੀਤ ਬਿਲਕੁਲ ਨਾਲ ਨਾਲ ਅੰਮ੍ਰਿਤਪਾਲ ਦੇ ਚੱਲ ਰਹੇ ਸਨ ਤੇ ਜਿਹੜੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਅੰਮ੍ਰਿਤਪਾਲ ਦੀਆਂ, ਉਹ ਪਪਲਪ੍ਰੀਤ ਦੇ ਨਾਲ ਹੀ ਸੀ। ਖੈਰ, ਸਭ ਤੋਂ ਨੇੜੇ ਦਾ ਕਰੀਬੀ ਕਿਹਾ ਜਾਂਦਾ ਹੈ ਪਪਲਪ੍ਰੀਤ ਨੂੰ ਅੰਮ੍ਰਿਤਪਾਲ ਸਿੰਘ ਦਾ, ਔਰ ਪਪਲਪ੍ਰੀਤ ਨੂੰ ਕੱਲ ਲੈ ਕੇ ਪੁਲਿਸ ਪਹੁੰਚੇਗੀ ਤੇ ਫਿਰ ਅਜਨਾਲਾ ਥਾਣੇ ਮਾਮਲੇ ਦੇ ਵਿੱਚ ਕੋਰਟ 'ਚ ਪੇਸ਼ ਕੀਤਾ ਜਾਣਾ ਹੈ। ਉਸ ਤੋਂ ਬਾਅਦ ਅੱਗੇ ਦੀ ਕਾਰਵਾਈ ਪੁਲਿਸ ਪਾਏਗੀ। ਔਰ ਕਾਬਲੇ ਗੌਰ ਹੈ ਕਿ 9 ਸਾਥੀ ਹੁਣ punjab police ਦੀ ਕਸਟਡੀ ਦੇ ਵਿੱਚ ਨੇ। ਇਕੱਲਾ ਅੰਮ੍ਰਿਤਪਾਲ ਸਿੰਘ ਹੈ ਜੋ ਮੈਂਬਰ ਪਾਰਲੀਮੈਂਟ ਵੀ ਨੇ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ, ਜੋ ਮੌਜੂਦਾ ਸਮੇਂ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਬੀਜੇਪੀ ਦੇ ਆਗੂ ਦੇ ਘਰ ਦੇ ਉੱਤੇ ਹੋਏ ਗ੍ਰਨੇਡ ਅਟੈਕ ਦੇ ਵਿੱਚ ਇੱਕ ਵੱਡਾ ਖੁਲਾਸਾ ਹੋਇਆ। ਇਸ ਮਾਮਲੇ 'ਚ ਵੱਡਾ ਖੁਲਾਸਾ ਹੋਇਆ ਹੈ। ਉੱਤਰ ਪ੍ਰਦੇਸ਼ ਤੋਂ ਆਏ ਮੁਲਜ਼ਮ ਨੇ ਹੀ ਗ੍ਰਨੇਡ ਸੁੱਟਿਆ ਸੀ। ਇਹ ਸੋਰਸਸ ਜਾਣਕਾਰੀ ਦੇ ਰਹੇ ਨੇ। ਸਤੀਸ਼ ਅਤੇ ਹੈਰੀ ਹੀ ਮੁੱਖ ਮੁਲਜ਼ਮ ਨੂੰ ਲੈ ਕੇ ਪਹੁੰਚੇ ਸਨ। ਈ ਰਿਕਸ਼ਾ ਦੇ ਵਿੱਚ ਕਾਫੀ ਦੇਰ ਤੱਕ ਜਲੰਧਰ ਦੇ ਵਿੱਚ ਹੀ ਘੁਮਾਇਆ ਗਿਆ। ਮੁੱਖ ਮੁਲਜ਼ਮ ਨੇ ਹੈਰੀ ਦੇ ਖਾਤੇ ਦੇ ਵਿੱਚ 3500 ਰੁਪਏ ਪਵਾਏ। ਹੈਰੀ ਨੇ ATM ਤੋਂ ਕੈਸ਼ ਕੱਢ ਕੇ ਮੁੱਖ ਮੁਲਜ਼ਮ ਨੂੰ ਦਿੱਤਾ। ਇਹ ਪੂਰੀ ਥਿਉਰੀ ਇਸ ਸਮੇਂ ਪੁਲਿਸ ਦੀ ਜਾਂਚ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਈ ਹੈ। ਅਟੈਕ ਤੋਂ ਬਾਅਦ ਈ ਰਿਕਸ਼ਾ ਦੇ ਉੱਤੇ ਹੀ ਰੇਲਵੇ ਸਟੇਸ਼ਨ ਤੱਕ ਛੱਡਿਆ ਗਿਆ। ਦਮੋਰੀਆ ਪੁਲ ਦੇ ਉੱਤੇ ਹੀ ਮੁਲਜ਼ਮ ਨੇ ਆਪਣੇ ਕੱਪੜੇ ਬਦਲੇ ਸੀ। ਮੁੱਖ ਮੁਲਜ਼ਮ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਤੇ ਹੁਣ ਪਰਤਾਂ ਖੁੱਲ ਰਹੀਆਂ ਨੇ। ਕਾਬਲੇ ਗੌਰ ਹੈ ਕਿ manoranjan kalia ਦੇ ਘਰ ਦੇ ਉੱਤੇ ਸੋਮਵਾਰ ਦੇਰ ਰਾਤ ਜਾਂ ਕਹੀਏ ਕਿ ਮੰਗਲਵਾਰ ਤੜਕੇ ਸਵੇਰੇ 1:30 ਵਜੇ ਗ੍ਰਨੇਡ ਸੁੱਟਿਆ ਗਿਆ। ਉਸ ਦੇ ਵਿੱਚ ਜਾਨੀ ਨੁਕਸਾਨ ਤੋਂ ਤਾਂ ਬਚਾਅ ਰਿਹਾ, ਪਰ ਗ੍ਰਨੇਡ ਇੱਕ ਬੀਜੇਪੀ ਦੇ ਆਗੂ ਦੇ ਉੱਤੇ, ਸਾਬਕਾ ਮੰਤਰੀ ਦੇ ਘਰ ਦੇ ਉੱਤੇ ਸੁੱਟਿਆ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਖੜੇ ਕਰਦਾ ਸੀ। ਪਰ ਹੁਣ ਸੋਰਸਸ ਸਾਨੂੰ ਜਾਣਕਾਰੀ ਦੇ ਰਹੇ ਨੇ ਕਿ ਇਸ ਪੂਰੇ ਮਾਮਲੇ ਦੇ ਵਿੱਚ ਖੁਲਾਸੇ ਹੋ ਰਹੇ ਨੇ ਕਿ ਉੱਤਰ ਪ੍ਰਦੇਸ਼ ਤੋਂ ਆਏ ਮੁਲਜ਼ਮ ਦੇ ਵੱਲੋਂ ਗ੍ਰਨੇਡ ਸੁੱਟਿਆ ਗਿਆ, ਜਿਸ ਦੇ ਵਿੱਚ ਮੁਲਜ਼ਮ ATM ਤੋਂ ਪੈਸੇ ਕਢਵਾਉਣ ਤੋਂ ਬਾਅਦ ਪੈਸਿਆਂ ਨੂੰ ਘਰ ਦੇ ਵਿੱਚ ਰੱਖਣ ਦੇ ਲਈ ਗਿਆ ਸੀ। ਪੁਲਿਸ ਦੇ ਮੁਤਾਬਿਕ ਮੁਲਜ਼ਮ ਰਿਕਸ਼ਾ ਚਾਲਕ ਨੇ ਦੱਸਿਆ ਕਿ ਸ਼ਾਦਰ ਨੇ ਬੰਬ ਸੁੱਟਿਆ ਸੀ ਅਤੇ ਵਾਰਦਾਤ ਤੋਂ ਪਹਿਲਾਂ ਉਹਨਾਂ ਦੇ ਖਾਤੇ ਦੇ ਵਿੱਚ 3500 ਰੁਪਏ ਪਾਏ ਗਏ ਸਨ। ਉੱਥੇ ਗਿਰਫਤ ਦੇ ਵਿੱਚ ਆਏ ਮੁਲਜ਼ਮ ਹੈਰੀ ਦਾ ਪਰਿਵਾਰ ਵੀ ਕੈਮਰੇ ਦੇ ਸਾਹਮਣੇ ਆਇਆ। ਆਪਣੇ ਬੇਟੇ ਨੂੰ ਬੇਕਸੂਰ ਦੱਸਦੇ ਹੋਏ ਪੁਲਿਸ ਦੇ ਉੱਤੇ ਝੂਠੇ ਕੇਸ ਦੇ ਵਿੱਚ ਫਸਾਉਣ ਦੇ ਇਲਜ਼ਾਮ ਲਗਾਏ ਨੇ।
ਜਿਸ ਦਿਨ ਇਹ ਸਾਰੀ ਘਟਨਾ ਹੋਈ ਹੈ ਤੇ ਹੈਰੀ ਕਿੱਥੇ ਸੀਗਾ ਜੀ?
ਘਰ ਸੀ ਜੀ।
ਰਾਤੀ ਉਸ ਦਿਨ ਗਿਆ ਕਿਤੇ ਹੈਰੀ?
ਨਹੀਂ ਗਿਆ, ਬਸ ਉਹ ਪੈਸੇ ਕਢਾ ਕੇ ਉਹਨੂੰ ਦੇ ਕੇ ਘਰ ਛੱਡ ਗਿਆ ਸੀ। ਉਹ ਫਿਰ ਸਵਾਰੀ ਲੈ ਕੇ ਚਲ ਗਿਆ ਦੂਜਾ ਮੁੰਡਾ।
ਕਿਹਨੂੰ ਪੈਸੇ ਦੇਣ ਗਿਆ ਸੀਗਾ?
ਕੋਈ ਸਵਾਰੀ ਸੀ ਪਿੱਛੇ ਬੈਠੀ, ਉਹ ਕਹਿੰਦੀ ਕਿ ਮੈਨੂੰ ਨਾ ਪੈਸੇ ਲੋੜ ਹੈ, ਮੇਰੇ ਕੋਲ ਕਿਰਾਇਆ ਨਹੀਂ ਹੈਗਾ, ਮੇਰੇ ਗੂਗਲ ਪੇ ਕਰਾ ਦਿਓ। ਬਸ ਆਹ ਗੱਲ ਹੋਈ ਹੈ।
ਦੱਸ ਦਈਏ ਕਿ ਗ੍ਰਨੇਡ ਅਟੈਕ ਮਾਮਲੇ 'ਚ ਪੁਲਿਸ ਨੇ ਜਲੰਧਰ ਦੇ ਭਾਰਗੋ ਕੈਂਪ ਦੇ ਰਹਿਣ ਵਾਲੇ ਸਤੀਸ਼ ਉਰਫ ਕਾਕਾ ਅਤੇ ਗੜਾ ਦੇ ਰਹਿਣ ਵਾਲੇ ਹੈਰੀ ਨੂੰ ਗ੍ਰਿਫਤਾਰ ਕੀਤਾ ਹੋਇਆ ਹੈ।